ਅਕਾਲੀ ਦਲ ਦੇ ਸੀਨੀਅਰ ਆਗੂ ਤੇ ਲੀਡਰ ਬਿਕਰਮਜੀਤ ਸਿੰਘ ਮਜੀਠੀਆ, ਜੋ ਕਿ ਪਿਛਲੇ ਸਮੇਂ ਦੌਰਾਨ NABHA JAIL ਦੇ ਵਿੱਚ ਬੰਦ ਸਨ, ਪਿਛਲੇ ਹਫਤੇ ਜਦੋਂ ਡੇਰਾ ਮੁਖੀ ਬਿਆਸ ਰਾਧਾ ਸਵਾਮੀ ਬਾਬਾ ਗੁਰਿੰਦਰ ਸਿੰਘ ਢਿਲੋਂ ਉਹਨਾਂ ਦੀ ਮੁਲਾਕਾਤ ਤੇ ਜਾਂਦੇ ਹਨ, ਉੱਥੇ ਕੁਝ ਇਹੋ ਜਿਹਾ ਘਟਨਾਕ੍ਰਮ ਵਾਪਰਦਾ ਹੈ ਜਿਹੜੇ ਕਿ ਅਖਬਾਰ ਦੀ ਸੁਰਖੀਆਂ ਬਟੋਰ ਲੈਂਦੇ ਨੇ। ਇਹ ਗੱਲ ਦੱਸਣਯੋਗ ਹੈ ਕਿ ਜਦੋਂ ਬਾਬਾ ਗੁਰਿੰਦਰ ਸਿੰਘ ਢਿਲੋਂ ਦੇ ਮਨ ਵਿੱਚ ਆਉਂਦਾ ਹੈ ਕਿ ਉਹ BIKRAM ਮਜੀਠੀਆ ਦੀ ਮੁਲਾਕਾਤ ਕਰਨਾ ਚਾਹੁੰਦੇ ਹਨ, ਉਹ ਭਗਵੰਤ ਮਾਨ ਦੇ ਪਰਿਵਾਰ ਨਾਲ ਆਪਣੇ ਵਿਚਾਰ ਸਾਂਝੇ ਕਰਦੇ ਹਨ। ਉਹ ਅੱਗੇ ਭਗਵੰਤ ਮਾਨ ਨੂੰ ਕਹਿੰਦੇ ਹਨ ਕਿ ਬਾਬਾ ਗੁਰਿੰਦਰ ਸਿੰਘ ਢਿਲੋਂ ਜੇਲ੍ਹ ਆਉਣਾ ਚਾਹੁੰਦੇ ਹਨ, ਉਹਨਾਂ ਦੀ ਮੁਲਾਕਾਤ ਦਾ ਪ੍ਰਬੰਧ ਕੀਤਾ ਜਾਵੇ। ਦੱਸਿਆ ਇਹ ਵੀ ਜਾਂਦਾ ਹੈ, ਇਹ ਸਾਨੂੰ ਬੜੇ ਭਰੋਸੇਯੋਗ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ, ਜਦੋਂ ਬਾਬਾ ਗੁਰਿੰਦਰ ਸਿੰਘ ਢਿਲੋਂ ਨੇ ਜੇਲ੍ਹ ਜਾਣਾ ਹੁੰਦਾ ਹੈ, ਇਸ ਦੀ ਪੂਰਨ ਤੌਰ ਤੇ ਭਗਵੰਤ ਮਾਨ ਜੋ ਪੰਜਾਬ ਦੇ ਸੀਐਮ ਹਨ ਉਹਨਾਂ ਨੂੰ ਜਾਣਕਾਰੀ ਹੁੰਦੀ ਹੈ। ਉਹ ਖੁਦ ਏਡੀਜੀਪੀ ਜੇਲ੍ਹ ਅਰੁਣਪਾਲ ਸਿੰਘ ਨੂੰ ਫੋਨ ਕਰਕੇ ਹਦਾਇਤ ਕਰਦੇ ਹਨ ਕਿ ਗੁਰਿੰਦਰ ਸਿੰਘ ਢਿਲੋਂ ਸ਼ੁੱਕਰਵਾਰ ਨੂੰ ਮਜੀਠੀਏ ਦੀ ਮੁਲਾਕਾਤ ਤੇ ਆ ਰਹੇ ਹਨ, ਉਹਨਾਂ ਦੇ ਪੁਖਤਾ ਪ੍ਰਬੰਧ ਕੀਤੇ ਜਾਣ ਅਤੇ ਉਹਨਾਂ ਨੂੰ ਕੋਈ ਮੁਸ਼ਕਲ ਦਰਪੇਸ਼ ਨਾ ਆਵੇ। ਪਰ ਜਿਸ ਦਿਨ ਸ਼ੁੱਕਰਵਾਰ ਉਹ ਜੇਲ੍ਹ ਪਹੁੰਚਦੇ ਹਨ, ਜੇਲ੍ਹ ਦੀ ਪੰਜ ਸੌ ਮੀਟਰ ਦੀ ਦੂਰੀ ਤੇ ਉਹਨਾਂ ਦਾ ਕਾਫਲਾ ਰੋਕ ਲਿੱਤਾ ਜਾਂਦਾ ਹੈ। ਉਹਨਾਂ ਦੀ ਸਿਕਿਉਰਿਟੀ ਦੇ ਨਾਲ ਜਿਹੜੇ ਕ ਸੁਰੱਖਿਆ ਕਰਮਚਾਰੀ ਚੱਲ ਰਹੇ ਹਨ ਚੱਲ ਰਹੇ ਹੁੰਦੇ ਹਨ, ਉਹਨਾਂ ਨੂੰ ਵੀ ਕਿਹਾ ਜਾਂਦਾ ਹੈ ਤੁਸੀਂ ਆਪਣੀਆਂ ਗੱਡੀਆਂ ਇੱਥੇ ਰੋਕ ਲਓ, ਅੱਗੇ ਇਕੱਲੀ ਸਿਰਫ ਬਾਬਾ ਜੀ ਦੀ ਗੱਡੀ ਜਾਏਗੀ। ਉਹਨਾਂ ਦੀ ਗੱਡੀ ਵਿੱਚ ਬਾਬਾ ਜੀ ਆਪ, ਉਹਨਾਂ ਦਾ ਡਰਾਈਵਰ ਤੇ ਇੱਕ ਪੀ ਐਸ ਓ ਸਵਾਰ ਹੁੰਦੇ ਹਨ। ਜਦੋਂ ਪੰਜਾਹ ਮੀਟਰ ਦਾ ਡਿਸਟੈਂਸ ਰਹਿ ਜਾਂਦਾ ਹੈ, ਉਹਨਾਂ ਦੀ ਕਾਰ ਉੱਥੇ ਰੋਕੀ ਜਾਂਦੀ ਹੈ ਔਰ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਇਸ ਤੋਂ ਅੱਗੇ ਦਾ ਸਫ਼ਰ ਤੁਸੀਂ ਪੈਦਲ ਚੱਲ ਕੇ ਤੈਅ ਕਰੋਗੇ। ਔਰ ਦੱਸਿਆ ਜਾਂਦਾ ਹੈ ਕਿ ਜਦੋਂ ਗੁਰਿੰਦਰ ਸਿੰਘ ਢਿਲੋਂ ਡੇਰਾ ਮੁਖੀ ਬਿਆਸ ਜਦੋਂ ਜੇਲ੍ਹ ਦੇ ਡਿਉਢੀ ਦੇ ਦਰਵਾਜ਼ੇ ਕੋਲ ਪਹੁੰਚਦੇ ਨੇ, ਜਿਹੜਾ ਉਹਨਾਂ ਦਾ ਪੀ ਐਸ ਓ ਹੁੰਦਾ ਉਹ ਵੀ ਉੱਥੇ ਰੋਕ ਲਿਆ ਜਾਂਦਾ ਹੈ। ਕਹਿੰਦੇ ਕਿ ਉਸ ਵਕਤ ਜਿਹੜਾ ਡੀ ਐਸ ਪੀ ਪੰਜਾਬ ਪੁਲਿਸ ਨਾਭੇ ਦਾ ਉੱਥੇ ਮੌਜੂਦ ਹੁੰਦਾ ਹੈ, ਉਹਨਾਂ ਨੂੰ ਬੜੀ ਸਖਤੀ ਨਾਲ ਕਹਿ ਦਿੰਦਾ ਹੈ ਕਿ ਇੱਥੇ ਤੁਸੀਂ ਅੰਦਰ ਨਹੀਂ ਜਾ ਸਕਦੇ, ਇੱਥੇ ਸਿਰਫ ਔਰ ਸਿਰਫ ਇਕੱਲੇ ਬਾਬਾ ਜੀ ਹੀ ਅੰਦਰ ਜਾ ਸਕਦੇ ਨੇ। ਦੱਸਿਆ ਜਾਂਦਾ ਹੈ ਕਿ ਉਸ ਵੇਲੇ ਜੇਲ੍ਹ ਦੇ ਆਲੇ ਦੁਆਲੇ ਬਹੁਤ ਸਖਤ ਸੁਰੱਖਿਆ ਦਾ ਪ੍ਰਬੰਧ ਕੀਤਾ ਗਿਆ ਹੁੰਦਾ ਹੈ, ਕਿਸੇ ਨੂੰ ਵੀ ਉੱਥੇ ਆਉਣ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ। ਉਹਨਾਂ ਦੀ ਸਿਕਿਉਰਿਟੀ ਦਾ ਕੋਈ ਵੀ ਕਰਮਚਾਰੀ ਨਹੀਂ ਉੱਥੇ ਲਾਗੇ ਆ ਸਕਦਾ, ਨਾ ਹੀ ਆਉਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ। ਤਕਰੀਬਨ ਅੱਧਾ ਘੰਟਾ ਮੁਲਾਕਾਤ ਕਰਨ ਤੋਂ ਬਾਅਦ ਜਦੋਂ ਉਹ ਜੇਲ੍ਹ ਤੋਂ ਬਾਹਰ ਪਰਤਦੇ ਨੇ, ਉਹ ਕੀ ਦੇਖਦੇ ਹਨ, ਕੁਝ ਚੁਣਿੰਦਾ ਪੱਤਰਕਾਰ ਜੇਲ੍ਹ ਦੀ ਡਿਊਟੀ ਨੂੰ ਚੰਬੜੇ ਬੈਠੇ ਨੇ, ਉਹਨਾਂ ਦੇ ਨਾਲ ਚਿਪਕੇ ਹੋਏ ਨੇ। ਉਹ ਬਾਹਰ ਨਿਕਲਦੇ ਹੀ ਨੇ ਤੇ ਨਾਲ ਹੀ ਉਹ ਉਹਨਾਂ ਦਾ ਰਸਤਾ ਰੋਕ ਲੈਂਦੇ ਨੇ, ਘੇਰ ਕੇ ਬੈਠ ਜਾਂਦੇ ਨੇ, ਨਾਲ ਹੀ ਸਵਾਲਾਂ ਦੀ ਬੁਛਾੜ ਕਰ ਦਿੰਦੇ ਨੇ।
ਉਹਨਾਂ ਦਾ ਪਹਿਲਾ ਸਵਾਲ ਹੀ ਇਹ ਹੁੰਦਾ ਹੈ ਕਿ ਤੁਸੀਂ BIKRAM ਮਜੀਠੀਆ ਦੀ ਮੁਲਾਕਾਤ ਤੇ ਆਏ ਹੋ। ਉਹਨਾਂ ਦਾ ਜਵਾਬ ਇਹ ਸੀ ਕਿ ਉਸੇ ਪੱਤਰਕਾਰ ਨੂੰ ਜਿਹਨੇ ਇਹ ਸਵਾਲ ਕੀਤਾ ਕਿ ਤੁਹਾਡਾ ਕੋਈ ਰਿਸ਼ਤੇਦਾਰ ਜੇਲ੍ਹ 'ਚ ਹੋਏਗਾ, ਤੁਸੀਂ ਉਹਦੀ ਮੁਲਾਕਾਤ ਤੇ ਨਹੀਂ ਆਓਗੇ? ਫਿਰ ਨਾਲ ਹੀ ਦੂਸਰਾ ਸਵਾਲ ਦਾਗਿਆ ਜਾਂਦਾ ਹੈ, ਉਹ ਤੇ ਡਰੱਗ ਦੇ ਕੇਸ ਵਿੱਚ ਲਿਪਤ ਹਨ। ਉਹਨਾਂ ਦਾ ਜਵਾਬ ਸੀ ਜੋ ਉਹ ਬੜਾ ਹੈਰਾਨੀਜਨਕ ਸੀ। ਉਹਨਾਂ ਨੇ ਸਾਫ਼ ਤੇ ਸਿੱਧੇ ਤੌਰ ਤੇ ਕਹਿ ਦਿੱਤਾ, ਇਹ ਸਭ ਝੂਠੇ ਕੇਸ ਬਣਾਏ ਗਏ ਨੇ, ਸਭ ਗਲਤ ਹੈ। ਹੁਣ ਦੱਸਿਆ ਜਾਂਦਾ ਹੈ ਕਿ ਜਿਹੜੇ ਚੁਣਿੰਦਾ ਪੱਤਰਕਾਰ ਸੀ, ਜਿਨ੍ਹਾਂ ਨੇ ਸਵਾਲ ਉਹਨਾਂ ਦੇ ਅੱਗੇ ਰੱਖੇ ਨੇ, ਇਹ ਕਿਸ ਤਰ੍ਹਾਂ ਜੇਲ੍ਹ ਦੇ ਕੋਲ ਪਹੁੰਚ ਗਏ, ਕਿਸ ਤਰ੍ਹਾਂ ਸਿਕਿਉਰਿਟੀ ਬਰੀਚ ਹੋਇਆ ਹੈ, ਜਿੱਥੇ ਇੱਕ ਆਮ ਬੰਦਾ ਜ਼ੈਡ ਪਲੱਸ ਸਿਕਿਉਰਿਟੀ ਦੇ ਜਿਹੜੇ ਸੁਰੱਖਿਆ ਕਰਮਚਾਰੀ ਸੀ ਉਹਨਾਂ ਨੂੰ ਆਗਿਆ ਨਹੀਂ ਮਿਲੀ ਕੋਲ ਜਾਣ ਦੀ, ਤੇ ਇਹ ਕਿੱਥੇ ਪਹੁੰਚ ਕਿਸ ਤਰ੍ਹਾਂ ਪਹੁੰਚ ਗਏ? ਭਰੋਸੇਯੋਗ ਸੂਤਰਾਂ ਤੋਂ ਸਾਨੂੰ ਇਹ ਜਾਣਕਾਰੀ ਮਿਲਦੀ ਹੈ ਕਿ ਇੱਕ ਜਿਹੜਾ ਭਗਵੰਤ ਮਾਨ ਦੇ ਬਹੁਤ ਕਰੀਬੀ ਨਿੱਜੀ ਸਲਾਹਕਾਰ ਹੈ, ਇਹ ਦੱਸਦੇ ਨੇ ਕਿ ਇਹ ਸਾਰਾ ਕਾਰਨਾਮਾ ਉਸੇ ਨੇ ਅੰਜਾਮ ਦਿੱਤਾ। ਉਹ ਇੱਕ ਪੁਲਿਸ ਦੀ ਸਹਾਇਤਾ ਨਾਲ ਇੱਕ ਜਿਪਸੀ ਦਾ ਪ੍ਰਬੰਧ ਕਰਦਾ ਹੈ, ਜਿਸ ਤੇ ਚੁਣਿੰਦਾ ਪੱਤਰਕਾਰ ਲੱਦ ਕੇ ਉੱਥੇ ਜੇਲ੍ਹ ਦੀ ਡਿਊਟੀ ਦੇ ਕੋਲ ਲੈ ਕੇ ਜਾਂਦਾ ਹੈ ਔਰ ਉਹ ਸਵਾਲਾਂ ਦੇ ਘੇਰੇ ਵਿੱਚ ਉਹਨਾਂ ਨੂੰ ਘੇਰਨ ਦੀ ਕੋਸ਼ਿਸ਼ ਹੁੰਦੀ ਹੈ ਕਿ ਇਹੋ ਜਿਹੇ ਸਵਾਲ ਕੀਤੇ ਜਾਣ ਕਿ ਉਹਨਾਂ ਦੀ ਪੋਜੀਸ਼ਨ ਅਪਸੈਟ ਹੋ ਜਾਏ, ਉਹਨਾਂ ਨੂੰ ਪਰੇਸ਼ਾਨ ਕੀਤਾ ਜਾਏ ਔਰ ਤਾਂ ਕਿ ਉਹ ਅੱਗੇ ਤੋਂ ਮਜੀਠੀਏ ਦੀ ਮੁਲਾਕਾਤ ਕਰਨ ਤੋਂ ਗੁਰੇਜ਼ ਕਰਨ ਔਰ ਸੀਐਮ ਦੇ ਪਰਿਵਾਰ ਨਾਲ ਸੰਪਰਕ ਕਰਨ ਤੋਂ ਵੀ ਗੁਰੇਜ਼ ਕਰਨ। ਪਰ ਹੋ ਬਿਲਕੁਲ ਉਲਟ ਜਾਂਦਾ ਹੈ, ਜੋ ਉਹਨਾਂ ਦਾ ਜਵਾਬ ਹੁੰਦਾ ਹੈ ਉਹ ਸਰਕਾਰ ਨੂੰ ਬਾਉਂਸ ਬੈਕ ਕਰ ਜਾਂਦਾ ਹੈ। ਹੁਣ ਦੇਖੋ, ਕਹਿੰਦੇ ਨੇ ਕਿ ਜਿਸ ਰਾਜੇ ਦਾ ਸਲਾਹਕਾਰ ਮਾੜਾ ਹੋਵੇ ਤੇ ਉਹਨੂੰ ਤੇ ਕਿਸੇ ਦੁਸ਼ਮਣ ਦੀ ਲੋੜ ਹੀ ਨਹੀਂ। ਕਹਿੰਦੇ ਨੇ ਕਿ ਦੁਸ਼ਮਣ ਉਹ ਕੰਮ ਨਹੀਂ ਕਰ ਸਕਦਾ ਜੋ ਇੱਕ ਮੂਰਖ ਸਲਾਹਕਾਰ ਕੰਮ ਕਰ ਦਿੰਦਾ। ਹੁਣ ਇਹ ਵੀ ਕਹਾਵਤ ਹੈ ਕਿ ਜਿਹੋ ਜਿਹਾ ਟਾਂਗਾ ਉਹੋ ਜਿਹੀਆਂ ਸਵਾਰੀਆਂ, ਜਿਹੋ ਜਿਹੇ ਸਵਾਲ ਤਿਆਰ ਕਰਨ ਵਾਲੇ ਸਨ ਉਹੋ ਜਿਹੇ ਅੱਗੇ ਸਵਾਲ ਕਰਨ ਵਾਲੇ ਸਨ। ਸਵਾਲ ਕੀ ਰੱਖਿਆ ਜਾਂਦਾ ਹੈ ਕਿ ਮਜੀਠੀਆ ਡਰੱਗ ਦੇ ਕੇਸ ਵਿੱਚ ਲਿਪਤ ਹੈ। ਅੱਗੋਂ ਕਹਿੰਦੇ ਨੇ ਕਿ ਜਿਹੜੇ ਪੱਤਰਕਾਰ ਨੇ ਕਹਿੰਦੇ ਜੀ ਇਹਨਾਂ ਨੇ ਤੇ ਕਲੀਨ ਚਿੱਟ ਦੇ ਦਿੱਤੀ, ਪਰ ਇਹ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਜਦ ਤੱਕ ਕੋਰਟ ਕਿਸੇ ਮੁਲਜ਼ਮ ਨੂੰ ਉਹਦੀ ਸਜ਼ਾ ਪ੍ਰਨਾਉਂਸ ਨਾ ਕਰ ਦੇਵੇ ਉਦੋਂ ਤੱਕ ਉਹ ਬੇਗੁਨਾਹ ਹੀ ਰਹਿੰਦਾ ਹੈ, ਉਹ ਇਨੋਸੈਂਟ ਹੈ। ਔਰ ਇਸ ਕੇਸ ਵਿੱਚ ਤੇ ਅਜੇ ਤੱਕ ਉਹਨਾਂ ਦੇ ਚਾਰਜਿਸ ਵੀ ਨਹੀਂ ਫਰੇਮ ਹੋਏ। ਪਰ ਇਹਦੇ ਵਿੱਚ ਅਸੀਂ ਪੱਤਰਕਾਰਾਂ ਨੂੰ ਇਹ ਪੁੱਛਣਾ ਚਾਹਾਂਗੇ, ਕਲੀਨ ਚਿੱਟ ਕਿੱਥੋਂ ਆ ਗਈ? ਪਹਿਲੀ ਗੱਲ ਕਿ ਬਨੇ ਬੇਗੁਨਾਹੀ ਦੀ ਜਿਹੜੀ ਗੱਲ ਹੈਗੀ ਹੈ ਉਹ ਉਹ ਕਿਸ ਤਰ੍ਹਾਂ ਕਰ ਸਕਦੇ ਨੇ? ਅਜੇ ਤੱਕ ਤੇ ਉਹ ਗੁਨਾਹਗਾਰ ਹੀ ਨਹੀਂ ਸਾਬਤ ਹੋਏ, ਅਜੇ ਤੱਕ ਤੇ ਚਾਰਜਿਸ ਫਰੇਮ ਨਹੀਂ ਹੋਏ। ਸੋ ਜਦ ਤੱਕ ਕੋਈ ਬੰਦੇ ਨੂੰ ਕਿਸੇ ਤਰ੍ਹਾਂ ਦੀ ਕੋਰਟ ਵੱਲੋਂ ਕੋਈ ਸਜ਼ਾ ਨਹੀਂ ਦਿੱਤੀ ਜਾਂਦੀ ਉਦੋਂ ਤੱਕ ਉਹ ਬੰਦੇ ਨੂੰ ਬੇਗੁਨਾਹ ਹੀ ਸਮਝਿਆ ਜਾਂਦਾ ਹੈ। ਇਹ ਤੇ ਗੱਲ ਇੱਥੇ ਹੋ ਗਈ। ਇਸ ਚਲਦੇ ਸਾਨੂੰ ਇਹ ਵੀ ਪਤਾ ਲੱਗਦਾ ਹੈ ਜਿਹੜੇ ਚੁਣਿੰਦਾ ਪੱਤਰਕਾਰ ਉੱਥੇ ਜੇਲ੍ਹ ਦੀ ਡਿਊਟੀ ਦੇ ਸਾਹਮਣੇ ਇੱਕ ਸਰਕਾਰੀ ਜਿਪਸੀ ਤੇ ਲੱਦ ਕੇ ਲਿਆਏ ਜਾਂਦੇ ਹਨ। ਉਹਨਾਂ ਨੂੰ ਜਿਹੜੀ ਸਵਾਲਾਂ ਦੀ ਸੂਚੀ ਹੈ ਉਹ ਮੁੱਖ ਮੰਤਰੀ ਦੇ ਇੱਕ ਨਿੱਜੀ ਸਲਾਹਕਾਰ ਵੱਲੋਂ ਦਿੱਤੀ ਜਾਂਦੀ ਹੈ। ਉਹਦੇ ਵਿੱਚ ਹੀ ਉਹ ਸਵਾਲਾਂ ਦੀ ਸੂਚੀ ਉਹ ਖੁਦ ਆਪ ਤਿਆਰ ਕਰਦੇ ਹਨ। ਉਹ ਚਾਹੁੰਦੇ ਨੇ ਕਿ ਇਹ ਸਵਾਲ ਉਹਨਾਂ ਦੇ ਅੱਗੇ ਰੱਖੇ ਜਾਣ ਤਾਂ ਕਿ ਉਹਨਾਂ ਦੀ ਜਿਹੜੀ ਪੋਜੀਸ਼ਨ ਹੈ ਬੜੀ ਬੁਰੀ ਤਰ੍ਹਾਂ ਐਮਬੈਰਸਿੰਗ ਹੋ ਜਾਵੇ। ਪਰ ਚਲੋ, ਜੋ ਹੋਣਾ ਸੀ ਉਹ ਹੋਇਆ, ਪਰ ਜੋ ਸਰਕਾਰ ਨੇ ਚਾਹਿਆ, ਜੋ ਮਨਸ਼ਾ ਸੀ, ਉਹ ਉਹਨਾਂ ਦੀ ਪੂਰੀ ਨਹੀਂ ਹੋਈ। ਪਰ ਇਹਦੇ ਵਿੱਚ ਇੱਕ ਗੱਲ ਇਹ ਵੇਖਣ ਵਾਲੀ ਹੈ, ਜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਆਪ ਉਹਨਾਂ ਦੀ ਮੁਲਾਕਾਤ ਦਾ ਪ੍ਰਬੰਧ ਕਰਦੇ ਪਏ ਨੇ ਤੇ ਦੂਸਰੇ ਬੰਨੇ ਇਹ ਜੋ ਘਟਨਾਕ੍ਰਮ ਹੋਇਆ, ਕਿ ਇਸ ਦੇ ਵਿੱਚ ਮੁੱਖ ਮੰਤਰੀ ਦੀ ਸ਼ਮੂਲੀਅਤ ਸੀ ਕਿ ਨਹੀਂ? ਕਿ ਇਹ ਉਹਨਾਂ ਦਾ ਜਿਹੜਾ ਨਿੱਜੀ ਸਲਾਹਕਾਰ ਸੀ, ਇਹ ਸਾਰਾ ਕੀਤਾ ਕਤਰਿਆ ਉਹਦਾ ਸੀ? ਕਿ ਇਹ ਸਾਰੀ ਗੱਲ ਉਹਨਾਂ ਦੀ ਜਾਣਕਾਰੀ ਵਿੱਚ ਨਹੀਂ ਸੀ ਮੁੱਖ ਮੰਤਰੀ ਦੇ? ਹੁਣ ਜੋ ਉੱਥੇ ਹੋ ਗਿਆ, ਸਾਰੇ ਲੋਕ ਜਾਂ ਸੋਸ਼ਲ ਮੀਡੀਆ ਤੇ ਇਹ ਗੱਲ ਵਾਇਰਲ ਹੋ ਰਹੀ ਹੈ ਕਿ ਬਾਬਾ ਜੀ ਨੂੰ ਜੇਲ੍ਹ ਵਿੱਚ ਨਹੀਂ ਸੀ ਜਾਣਾ ਚਾਹੀਦਾ। ਗੱਲ ਇਹ ਹੈਗੀ ਹੈ ਜੀ ਕਿ ਇਸ ਚੀਜ਼ ਦਾ ਇਤਰਾਜ਼ ਉਹਨਾਂ ਦੇ ਫਾਲੋਅਰ ਕਰਨ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਕਰਨ। ਜਿਹੜੇ ਲੋਕ ਇਤਰਾਜ਼ ਕਰ ਰਹੇ ਨੇ, ਨਾ ਤੇ ਉਹਨਾਂ ਨੂੰ ਮੰਨਦੇ ਨੇ, ਨਾ ਉਹਨਾਂ ਨਾਲ ਕੋਈ ਲੈਣ ਦੇਣ ਹੈ। ਤੇ ਖਾਸ ਕਰ ਇਹ ਗੱਲ ਵੇਖਣ ਵਾਲੀ ਗੱਲ ਹੈ ਕਿ ਉਹਨਾਂ ਦਾ ਇਤਰਾਜ਼ ਕਰਨਾ ਬਣਦਾ ਕਿਸ ਤਰ੍ਹਾਂ ਹੈ, ਜਦ ਕੋਈ ਜੇਲ੍ਹ ਦਾ ਮੈਨੂਅਲ, ਕੋਈ ਕਾਨੂੰਨ ਇਸ ਚੀਜ਼ ਦੇ ਇਤਰਾਜ਼ ਨਹੀਂ ਕਰਦਾ ਤੇ ਇੱਕ ਆਮ ਬੰਦੇ ਦਾ ਇਤਰਾਜ਼ ਹੋਣਾ ਸਾਡੀ ਸਮਝ ਤੋਂ ਬਾਹਰ ਹੈ। ਦੱਸਿਆ ਜਾਂਦਾ ਹੈ ਕਿ ਜਦੋਂ ਇਹ ਪੱਤਰਕਾਰਾਂ ਦੇ ਜਵਾਬ ਤੋਂ ਬਾਅਦ, ਸਵਾਲ ਜਵਾਬ ਤੋਂ ਬਾਅਦ ਜਦੋਂ ਬਾਬਾ ਜੀ ਉੱਥੋਂ ਚਲੇ ਜਾਂਦੇ ਹਨ, ਮੁੱਖ ਮੰਤਰੀ ਦਾ ਇੱਕ ਟਵੀਟ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਹੈ, ਜਿਹਦੇ ਵਿੱਚ ਉਹ ਕਿਹਾ ਜਾਂਦਾ ਹੈ, ਜਿੱਥੇ ਮੁਲਾਕਾਤੀ ਹੀ ਜੱਜ ਬਣ ਜਾਣ ਤੇ ਅਦਾਲਤਾਂ ਦਾ ਰੱਬ ਹੀ ਰਾਖਾ। ਹੁਣ ਦੇਖਣ ਵਾਲੀ ਗੱਲ ਹੈ ਕਿ ਇਹ ਟਵੀਟ ਉਹਨਾਂ ਨੇ ਆਪ ਕੀਤਾ ਕਿ ਇਹ ਵੀ ਉਹਨਾਂ ਦੇ ਸਲਾਹਕਾਰ ਦਾ ਕਾਰਨਾਮਾ ਹੈ, ਕਿ ਇਹ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਪਾਇਆ ਗਿਆ ਸੀ ਕਿ ਉਹਨਾਂ ਦੀ ਮਰਜ਼ੀ, ਉਹਨਾਂ ਦੀ ਸ਼ਮੂਲੀਅਤ ਵਿੱਚ ਸੀ। ਹੁਣ ਇਹ ਗੱਲ ਇੱਥੇ ਦੱਸਣਯੋਗ ਹੈ ਕਿ ਡੇਰਾ ਰਾਧਾ ਸੁਆਮੀ ਸੈਕਟ ਦੀ ਫੋਲੋਇੰਗ ਕੱਲੀ ਪੰਜਾਬ ਵਿੱਚ ਨਹੀਂ, ਸਾਰੇ ਮੁਲਕ ਵਿੱਚ ਕਾਫੀ ਵੱਡੇ ਪੱਧਰ ਤੇ ਹੈ। ਇਹ ਜੋ ਘਟਨਾਕ੍ਰਮ ਉੱਥੇ ਵਾਪਰਿਆ ਹੈ, ਇਹ ਸਾਰੀ ਗੱਲ ਜਿਹੜੀ ਉਹਨਾਂ ਦੇ ਸ਼ਰਧਾਲੂਆਂ ਤੱਕ ਵੀ ਗਈ ਹੈ। ਕੱਲੀ ਇਹ ਗੱਲ ਉਹਨਾਂ ਦੇ ਸ਼ਰਧਾਲੂਆਂ ਤੱਕ ਨਹੀਂ ਗਈ, ਸਾਰਿਆਂ ਨੂੰ ਇਹ ਵੀ ਪਤਾ ਹੈ ਕਿ ਮੁੱਖ ਮੰਤਰੀ ਮਾਨ ਤੇ ਉਹਨਾਂ ਦੇ ਪਰਿਵਾਰ ਦੀ ਇਹਨਾਂ ਦੀ ਡੇਰਾ ਬਾਬਾ ਰਾਧਾ ਸੁਆਮੀ ਦੇ ਮੁਖੀ ਨਾਲ ਬੜੀ ਨੇੜਤਾ ਰਹੀ ਹੈ ਔਰ ਅਜੇ ਵੀ ਹੈਗੀ ਹੈ। ਇਹਨਾਂ ਦੋਵਾਂ ਧਿਰਾਂ ਦਾ ਇੱਕ ਦੂਜੇ ਵੱਲ ਫਰੀਕੁਐਂਟਲੀ ਆਣਾ ਜਾਣਾ ਵੀ ਲੱਗਿਆ ਰਿਹਾ ਹੈ। ਔਰ ਇਹ ਵੀ ਦੱਸਿਆ ਜਾਂਦਾ ਹੈ ਕਿ ਬਾਬਾ ਜੀ ਖੁਦ ਆਪ ਮੁੱਖ ਮੰਤਰੀ ਨੂੰ ਦੋ ਤੋਂ ਦੋ ਜਾਂ ਤਿੰਨ ਦਫਾ ਚੰਡੀਗੜ੍ਹ ਮਿਲ ਵੀ ਚੁੱਕੇ ਹਨ। ਔਰ ਇਹ ਵੀ ਸਾਨੂੰ ਪਤਾ ਲੱਗਾ ਹੈ ਕਿ ਜਦੋਂ ਇਹਨਾਂ ਦੇ ਘਰ ਪੁੱਤਰੀ ਦੀ ਦਾਤ ਪਰਮਾਤਮਾ ਇਹਨਾਂ ਨੂੰ ਬਖਸ਼ੀ ਸੀ, ਇਹ ਸਣੇ ਪਰਿਵਾਰ ਉੱਥੇ ਉਹਨਾਂ ਦੇ ਡੇਰੇ ਰਾਧਾ ਸੁਆਮੀ ਬਿਆਸ ਪਹੁੰਚਦੇ ਹਨ, ਆਸ਼ੀਰਵਾਦ ਲੈਂਦੇ ਹਨ ਅਤੇ ਪੂਰਾ ਦਿਨ ਉੱਥੇ ਬਿਤਾਇਆ ਜਾਂਦਾ ਹੈ। ਰਿਲੇਸ਼ਨ ਬੜੇ ਸੁਖਾਵੇਂ ਸੀ, ਪਰ ਹੁਣ ਦੇਖਣ ਵਾਲੀ ਗੱਲ ਹੈ ਕਿ ਇਹੋ ਜਿਹੀ ਕਿਹੜੀ ਗੱਲ ਹੋ ਗਈ ਜਿਹੜੇ ਕਿ ਇੰਨੇ ਖੁੱਲ੍ਹ ਕੇ ਇੱਕ ਦੂਜੇ ਦੇ ਅਗੇਂਸਟ ਇਹ ਜਿਹੜੇ ਕਿ ਆਪਣੇ ਵਿਚਾਰ ਪ੍ਰਗਟ ਕਰਨ ਲੱਗ ਪਏ ਨੇ। ਜਿਹੜਾ ਮੁੱਖ ਮੰਤਰੀ ਨੇ ਸਿੱਧੇ ਤੌਰ ਤੇ ਇਹੋ ਜਿਹਾ ਜਿਹੜਾ ਟਵੀਟ ਕਰ ਦਿੱਤਾ, ਜਿੱਥੇ ਮੁਲਾਕਾਤੀ ਹੀ ਜੱਜ ਬਣ ਜਾਣ ਤੇ ਅਦਾਲਤਾਂ ਦਾ ਰੱਬ ਹੀ ਰਾਖਾ। ਜੋ ਸਾਨੂੰ ਲੱਗਦਾ ਹੈ ਕਿ ਇਹ ਜਿਹੜੀ ਨਿੱਜੀ ਲੜਾਈ ਸੀ ਬਿਕਰਮ ਸਿੰਘ ਮਜੀਠੀਆ ਦੀ ਔਰ ਭਗਵੰਤ ਮਾਨ ਦੀ, ਇਸ ਤੋਂ ਸ਼ਾਇਦ ਇਹਨਾਂ ਨੂੰ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਸੀ, ਇਹਨਾਂ ਨੂੰ ਹਜਮ ਨਹੀਂ ਹੋਇਆ ਕਿ ਕਿਉਂ ਡੇਰਾ ਮੁਖੀ ਬਿਆਸ ਰਾਧਾ ਸੁਆਮੀ ਬਾਬਾ ਗੁਰਿੰਦਰ ਸਿੰਘ ਬਾਰ-ਬਾਰ ਇਹਨਾਂ ਦੀ ਮੁਲਾਕਾਤ ਕਰਨ ਆ ਰਹੇ ਨੇ। ਇੱਕ ਦਫਾ ਪਹਿਲੇ ਵੀ ਜੇਲ੍ਹ 'ਚ ਉਹਨਾਂ ਨੂੰ ਮਿਲ ਕੇ ਗਏ ਨੇ, ਜਦੋਂ ਦੁਬਾਰਾ ਆਏ ਨੇ ਤੇ ਇਹਨਾਂ ਨੂੰ ਸ਼ਾਇਦ ਇਹ ਗੱਲ ਹਜਮ ਨਹੀਂ ਹੋਈ। ਔਰ ਦੂਸਰੀ ਗੱਲ, ਜੇ ਤੁਹਾਨੂੰ ਇਹ ਨਹੀਂ ਗਵਾਰਾ ਸੀ ਤੇ ਉਹਨਾਂ ਨੂੰ ਕਿਉਂ ਇਜਾਜ਼ਤ ਦਿੱਤੀ ਤੁਸੀਂ ਜੇਲ੍ਹ ਦੇ ਉੱਤੇ ਆਉਣ ਲਈ? ਜੇ ਤੁਸੀਂ ਉੱਥੇ ਬੁਲਾ ਕੇ ਉਹਨਾਂ ਨੂੰ ਜਲੀਲ ਕਰਨਾ ਸੀ, ਉਹਨਾਂ ਨੂੰ ਪਰੇਸ਼ਾਨ ਕਰਨਾ ਸੀ, ਅਸੀਂ ਨਹੀਂ ਸਮਝਦੇ ਕੋਈ ਇਹਦੀ ਜ਼ਰੂਰਤ ਸੀ। ਪਰ ਦੇਖੋ, ਜਦੋਂ ਇਹ ਸਾਰਾ ਘਟਨਾਕ੍ਰਮ ਹੁੰਦਾ ਹੈ, ਉਸੇ ਦਿਨ ਦੁਪਹਿਰੋਂ ਬਾਅਦ ਇੱਕ ਖਬਰ ਆ ਜਾਂਦੀ ਹੈ ਜਿਸ ਵਿੱਚ ਪਤਾ ਲੱਗਦਾ ਹੈ ਕਿ ਸੁਪਰੀਮ ਕੋਰਟ ਇੰਡੀਆ ਵੱਲੋਂ BIKRAM MAJITHIA ਦੀ ਜ਼ਮਾਨਤ ਦੀ ਜਿਹੜੀ ਅਰਜ਼ੀ ਸੀ ਉਹ ਮਨਜ਼ੂਰ ਕਰ ਲਿੱਤੀ ਗਈ ਹੈ ਔਰ ਉਹ ਬੜੀ ਜਲਦ ਜ਼ਮਾਨਤ ਤੇ ਰਿਹਾ ਕੀਤੇ ਜਾ ਰਹੇ ਨੇ। ਅਗਲੇ ਦਿਨ ਜਦੋਂ BIKRAM MAJITHIA ਜੇਲ੍ਹ ਤੋਂ ਬਾਹਰ ਆਉਂਦੇ ਨੇ, ਉਹ ਆਉਂਦੇ ਹੀ ਸਿੱਧਾ ਸ਼ਬਦੀ ਰੂਪ ਵਿੱਚ ਸਰਕਾਰ ਤੇ ਹਮਲਾ ਬੋਲ ਦਿੰਦੇ ਨੇ। ਉਹ ਕਹਿੰਦੇ ਨੇ ਕਿ ਜਦੋਂ ਬਾਬਾ ਜੀ ਜੇਲ੍ਹ 'ਚ ਆ ਰਹੇ ਸਨ, ਇਹਨਾਂ ਦੀ ਸਿਕਿਉਰਿਟੀ ਨੂੰ ਇਹਨਾਂ ਤੋਂ ਦੂਰ ਕੀਤਾ ਗਿਆ, ਉਹਨਾਂ ਨੂੰ ਬੜੀ ਬੁਰੀ ਤਰ੍ਹਾਂ ਐਕਸਪੋਜ਼ ਕੀਤਾ ਗਿਆ, ਚੁਣਿੰਦੇ ਪੱਤਰਕਾਰਾਂ ਨੂੰ ਉਹਨਾਂ ਦੇ ਸਾਹਮਣੇ ਲਿਆ ਕੇ ਖੜ੍ਹਾ ਕਰਕੇ ਉਹਨਾਂ ਦਾ ਰਸਤਾ ਰੋਕਿਆ ਗਿਆ। ਅਗਰ ਪਰਮਾਤਮਾ ਨਾ ਕਰੇ ਉਸ ਵੇਲੇ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਉਹਨਾਂ ਦੇ ਨਾਲ, ਉਸ ਦਾ ਜ਼ਿੰਮੇਵਾਰ ਕੌਣ ਸੀ? ਪਰ ਹੁਣ ਤੇ ਸਿੱਧੇ ਤੌਰ ਤੇ ਵੇਖਿਆ ਜਾ ਰਿਹਾ ਹੈ ਇਹਦੇ ਇਹਦੀ ਜ਼ਿੰਮੇਵਾਰੀ ਸਰਕਾਰ ਤੇ ਬਣਦੀ ਹੈ, ਜਿਹੜਾ ਕਿ ਉਹਨਾਂ ਦੀ ਸਿਕਿਉਰਿਟੀ ਨੂੰ ਬਿਨਾਂ ਕਿਸੇ ਕਾਰਨ ਤੋਂ ਉਹਨਾਂ ਤੋਂ ਲਾਂਭੇ ਕਰ ਦਿੱਤਾ ਗਿਆ। BIKRAM MAJITHIA ਨੇ ਇਹ ਵੀ ਕਿਹਾ ਕਿ ਇਹ ਇੱਕ ਜਾਂਚ ਦਾ ਵਿਸ਼ਾ ਹੈ ਔਰ ਇਸ ਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ। ਬੜੇ ਲੋਕਾਂ ਨੂੰ ਸ਼ਾਇਦ ਇਸ ਗੱਲ ਦਾ ਭੁਲੇਖਾ ਹੈ ਕਿ ਸਾਡੇ ਪੱਤਰਕਾਰਾਂ ਨੂੰ ਵੀ ਹੈ, ਉਹ ਕਹਿੰਦੇ ਜੀ ਜਦੋਂ ਬਾਬਾ GURINDER SINGH DHILLON ਗੱਦੀ ਛੱਡ ਚੁੱਕੇ ਨੇ ਤੇ ਹੁਣ ਉਹ ਸਿਆਸਤ ਵਿੱਚ ਆ ਰਹੇ ਨੇ। ਅਸੀਂ ਇਹ ਗੱਲ ਬੜੇ ਸਾਫ਼ ਸ਼ਬਦਾਂ ਵਿੱਚ ਸਪਸ਼ਟ ਕਰਨੀ ਚਾਹਾਂਗੇ, ਉਹਨਾਂ ਨੇ ਗੱਦੀ ਬਿਲਕੁਲ ਨਹੀਂ ਛੱਡੀ, ਅਜੇ ਵੀ ਗੱਦੀ ਨਾਲ ਪੂਰੀ ਤਰ੍ਹਾਂ ਇੰਟੈਕਟ ਹਨ। ਡੇਰੇ ਦੇ ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਫੈਸਲੇ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਹੁੰਦੀ ਹੈ। ਹਰ ਫੈਸਲਾ ਵੱਡੇ ਤੋਂ ਵੱਡਾ ਹੋਏ ਚਾਹੇ ਛੋਟੇ ਤੋਂ ਛੋਟਾ ਹੋਏ, ਉਹਨਾਂ ਦੀ ਮਰਜ਼ੀ ਸ਼ਾਮਲ ਹੁੰਦੀ ਹੈ ਔਰ ਉਹਨਾਂ ਦੀ ਰਜ਼ਾਮੰਦੀ ਨਾਲ ਹੀ ਫੈਸਲਾ ਲਿਆ ਜਾਂਦਾ ਹੈ। ਅੱਜ ਵੀ ਹੁਣ ਤੱਕ ਵੀ ਉਹ ਆਪਣੀ ਗੱਦੀ ਦੇ ਬਿਰਾਜਮਾਨ ਹਨ। ਜਦੋਂ ਉੱਥੇ ਉਹਨਾਂ ਦਾ ਮਹੀਨੇ ਬਾਅਦ ਸਤਸੰਗ ਹੁੰਦਾ ਹੈ ਜਾਂ ਜੋ ਉਹਨਾਂ ਦੀ ਰਿਲੀਜੀਅਸ ਗੈਦਰਿੰਗ ਹੁੰਦੀ ਹੈ, ਉੱਥੇ ਉਹ ਬੈਠਦੇ ਹਨ, ਸੰਗਤ ਨੂੰ ਮਿਲਦੇ ਹਨ, ਸਵਾਲ ਜਵਾਬ ਕਰਦੇ ਹਨ। ਅਜੇ ਤੱਕ ਉਹ ਉਸੇ ਸੈਕਟ ਨਾਲ ਜੁੜੇ ਹੋਏ ਹਨ। ਬੇਸ਼ੱਕ ਇਸ ਦੇ ਕਿ ਉਹਨਾਂ ਨੇ ਆਪਣਾ ਜਿਹੜਾ ਸਕਸੈਸਰ ਹੈ ਉਹ ਅਪੁਆਇੰਟ ਕਰ ਦਿੱਤਾ ਹੈ, ਪਰ ਉਹਨਾਂ ਨੇ ਇਹੋ ਜਿਹੀ ਕੋਈ ਘੋਸ਼ਣਾ ਨਹੀਂ ਕੀਤੀ ਕਿ ਉਹਨਾਂ ਦਾ ਗੱਦੀ ਨਾਲ ਕੋਈ ਲੈਣਾ ਦੇਣਾ ਨਹੀਂ। ਇਸ ਕਰਕੇ ਉਹ ਅੱਜ ਵੀ ਉਸ ਡੇਰੇ ਨਾਲ ਤੇ ਉਸ ਗੱਦੀ ਨਾਲ ਪੂਰਨ ਰੂਪ ਵਿੱਚ ਜੁੜੇ ਹੋਏ।
ਹੁਣ ਇਸ ਘਟਨਾਕ੍ਰਮ ਤੋਂ ਬਾਅਦ ਜੇ ਅਸੀਂ ਸ- ਸਿਆਸੀ ਨਜ਼ਰੀਏ ਨਾਲ ਦੇਖੀਏ ਕਿ ਇਸ ਦਾ ਕੀ ਨਤੀਜੇ ਨਿਕਲਣਗੇ। ਹੁਣ ਅਸੀਂ ਵੀਹ ਸੌ ਸਤਾਈ, ਜਿਹੜੀ ਕਿ ਅਗਲੇ ਸਾਲ ਪੰਜਾਬ ਵਿਧਾਨ ਸਭਾ ਦੇ ਇਲੈਕਸ਼ਨ ਹੋਣ ਜਾ ਰਹੇ ਨੇ, ਸਮਝਿਆ ਜਾਂਦਾ ਹੈ ਕਿ ਜੋ ਇਹ ਘਟਨਾਕ੍ਰਮ ਉੱਥੇ ਵਾਪਰਿਆ ਹੈ, ਇਨ ਇਹ ਇਸ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨਾਂ ਦੇ ਵੋਟ ਬੈਂਕ ਤੇ ਹੋ ਸਕਦਾ ਹੈ ਬੜਾ ਬੁਰਾ ਪ੍ਰਭਾਵ ਪਵੇ, ਕਿਉਂਕਿ ਜੇ ਬਾਬਾ GURINDER SINGH DHILLON ਇਹ ਪਰਿਵਾਰਕ ਤੌਰ ਤੇ ਉਹਨਾਂ ਨੂੰ ਮਿਲਦੇ ਸੀ, ਉਹ ਇਹਨਾਂ ਨੂੰ ਮਿਲਦੇ ਸੀ, ਉਸ ਦਾ ਵੀ ਪ੍ਰਭਾਵ ਇਹਨਾਂ ਦੇ ਸ਼ਰਧਾਲੂਆਂ ਤੇ ਬਹੁਤ ਜ਼ਿਆਦਾ ਤੇ ਡੂੰਘਾ ਸੀ। ਪਰ ਹੁਣ ਜੋ ਹੋਇਆ ਹੈ, ਜੋ ਘਟਨਾਕ੍ਰਮ ਵਾਪਰਿਆ ਹੈ, ਇਸ ਦਾ ਪ੍ਰਭਾਵ ਹੋਰ ਡੂੰਘਾ ਹੋ ਗਿਆ ਹੈ ਤੇ ਇਹਦੇ ਵਿੱਚ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਆਉਣ ਵਾਲੇ ਸਮੇਂ ਵਿੱਚ ਇਹ ਆਪਣਾ ਵੋਟ ਬੈਂਕ ਸ਼ਾਇਦ ਖਰਾਬ ਕਰ ਬੈਠਣ। ਫਿਲਹਾਲ ਤੇ ਲੱਗ ਰਿਹਾ ਹੈ ਕਿ ਇਹ ਬਹੁਤ ਤਗੜਾ ਡੈਮੇਜ ਹੋ ਗਿਆ ਹੈ। ਇਸ ਡੈਮੇਜ ਨੂੰ ਕਿਸ ਤਰ੍ਹਾਂ ਕੰਟਰੋਲ ਕਰਦੇ ਨੇ, ਕਿ ਇਹ ਹੋ ਪਾਉਂਦਾ ਹੈ ਕਿ ਨਹੀਂ ਹੋ ਪਾਉਂਦਾ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਇਸ ਦੇ ਨਾਲ ਜਿੰਨੀ ਪੰਜਾਬ ਦੀ ਸਿਆਸੀ ਪਾਰਟੀਆਂ ਨੇ, ਚਾਹੇ ਉਹ ਅਕਾਲੀ ਦਲ ਬਾਦਲ ਗਰੁੱਪ ਹੈ, ਚਾਹੇ ਉਹ ਬੀਜੇਪੀ ਹੈ, ਚਾਹੇ ਕਾਂਗਰਸੀ ਨੇ, ਉਹ ਸਾਰੇ ਹੀ ਇਸ ਚੀਜ਼ ਦਾ ਲਾਹਾ ਲੈਣ ਲਈ ਪਿੱਛੇ ਤੇ ਨਹੀਂ ਰਹੇ, ਵੱਧ ਕੇ ਅੱਗੇ ਆ ਗਏ ਨੇ ਔਰ ਬਾਬਾ ਜੀ ਦੇ ਮਗਰ ਖੜ੍ਹ ਗਏ ਨੇ। ਇਸ ਦਾ ਮਤਲਬ ਅਸੀਂ ਇਹ ਨਹੀਂ ਲੈ ਸਕਦੇ ਕਿ ਉਹ ਬਾਬਾ ਜੀ ਦੇ ਸਪੋਰਟ ਤੇ ਨੇ, ਉਹ ਸਾਰੇ ਹੀ ਆਪਣਾ ਸਿਆਸੀ ਲਾਹਾ ਲੈਣ ਲਈ ਅੱਗੇ ਵੱਧ ਕੇ ਆਏ ਨੇ। ਹੁਣ ਇਹ ਸਮਝਿਆ ਜਾ ਰਿਹਾ ਹੈ ਜਿੰਨੀ ਸਿਆਸੀ ਪਾਰਟੀਆਂ ਨੇ ਇੱਕ ਮੰਚ ਤੇ ਇਕੱਠੀਆਂ ਹੋ ਰਹੀਆਂ ਨੇ, ਉਹਨਾਂ ਦਾ ਮਕਸਦ ਇਲੈਕਸ਼ਨ ਜਿੱਤਣ ਦਾ ਨਹੀਂ ਹੈ। ਸਾਰਿਆਂ ਦਾ ਇੱਕੋ ਇੱਕ ਨੁਕਾਤੀ ਪ੍ਰੋਗਰਾਮ ਹੈ, ਕਿਸੇ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਸੱਤਾ ਵਿੱਚ ਆਉਣ ਤੋਂ ਰੋਕਿਆ ਜਾਵੇ। ਹੁਣ ਅਸੀਂ ਦੇਖਣਾ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਚਿੰਤਕ ਨੇ, ਜਿਹੜੇ ਲੀਡਰ ਨੇ, ਜਿਹੜੇ ਥਿੰਕ ਟੈਂਕ ਨੇ, ਇਹ ਕਿਸ ਤਰ੍ਹਾਂ ਡੈਮੇਜ ਕੰਟਰੋਲ ਕਰਦੇ ਨੇ, ਇਹ ਕਰ ਪਾਉਂਦੇ ਕਿ ਨਹੀਂ ਕਰ ਪਾਉਂਦੇ, ਇਹ ਆਉਣ ਵਾਲਾ ਸਾਨੂੰ ਸਮਾਂ ਹੀ ਦੱਸੇਗਾ। ਚਰਚਾ ਦੇ ਅੰਤ ਵਿੱਚ ਸਾਡੀ ਆਪਣੇ ਸਰੋਤਿਆਂ ਨੂੰ ਗੁਜ਼ਾਰਿਸ਼ ਹੈ ਕਿ ਅਗਰ ਹੁਣ ਤੱਕ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਇਹਨੂੰ ਸਬਸਕ੍ਰਾਈਬ ਕਰ ਲਓ ਤੇ ਤਾਂ ਕਿ ਤੁਸੀਂ ਸਾਡੇ ਇੱਕ ਪਰਿਵਾਰ ਦਾ ਹਿੱਸਾ ਬਣ ਸਕੋ। ਧੰਨਵਾਦ ਜੀ।